ਕਦੀ ਕੁਝ ਤੁਹਾਡਾ ਮਿੱਠਾ ਖਾਣ ਨੂੰ ਦਿਲ ਕਰੇ ਜਾਂ ਘਰ ਕੋਈ ਅਚਾਨਕ ਮਹਿਮਾਨ ਆ ਜਾਏ, ਤੁਸੀਂ ਫਟਾਫਟ ਇਹ ਵਾਲੀ ਮਠਿਆਈ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ। ਇਹਨੂੰ ਬਣਾਉਣ ਲਈ ਸਿਰਫ 15 ਤੋਂ 20 ਮਿੰਟ ਲੱਗਦੇ ਨੇ। ਇਹ 15 ਤੋਂ 20 ਮਿੰਟ ਦੇ ਵਿੱਚ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਵੀਡੀਓ ਨੂੰ ਫੁੱਲ ਜ਼ਰੂਰ ਵਾਚ ਕਰਨਾ। ਉਹਦੇ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਕੁਝ ਡਰਾਈ ਫਰੂਟ ਲੈ ਲਏ ਸੀ। 50 ਗ੍ਰਾਮ ਬਦਾਮ, 50 ਗ੍ਰਾਮ ਕਾਜੂ, 2 ਚਮਚ ਪਿਸਤੇ ਦੇ ਲੈ ਲਏ। ਸਾਰੇ ਡਰਾਈ ਫਰੂਟ ਨੂੰ ਅਸੀਂ ਬਾਰੀਕ ਕੱਟ ਦੇਵਾਂਗੇ। ਡਰਾਈ ਫਰੂਟ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੁਸੀਂ ਜੋ ਨਹੀਂ ਖਾਣਾ ਪਸੰਦ ਕਰਦੇ, ਸਕਿਪ ਕਰ ਸਕਦੇ ਹੋ। ਜੋ ਤੁਹਾਨੂੰ ਜ਼ਿਆਦਾ ਪਸੰਦ ਹੋਵੇ, ਜ਼ਿਆਦਾ ਐਡ ਕਰ ਸਕਦੇ ਹੋ। ਸਾਰੇ ਡਰਾਈ ਫਰੂਟ ਮੈਂ ਇੱਥੇ ਬਾਰੀਕ ਕੱਟ ਦਿੱਤਾ ਸੀਗਾ। ਇਹਨੂੰ ਰੱਖ ਦਾਂਗੇ ਸਾਈਡ ਤੇ। ਅੱਜ ਦੀ ਮਠਿਆਈ ਅਸੀਂ ਬ੍ਰੈਡ ਤੋਂ ਬਣਾ ਕੇ ਤਿਆਰ ਕਰਾਂਗੇ। ਮੈਂ ਇੱਥੇ ਫਰੈਸ਼ ਵਾਲੀ ਬ੍ਰੈਡ ਲਈ ਸੀ। ਇਹ ਮਿਲਕ ਵਾਲੀ ਬ੍ਰੈਡ ਹੈ। ਮਿਲਕ ਵਾਲੀ ਬ੍ਰੈਡ ਥੋੜ੍ਹੀ ਮਿੱਠੀ ਹੁੰਦੀ ਹੈ, ਇਸ ਲਈ ਇਸ ਮਠਿਆਈ ਵਿੱਚ ਹੀ ਮਿਲਕ ਵਾਲੀ ਬ੍ਰੈਡ ਦਾ ਇਸਤੇਮਾਲ ਕਰਾਂਗੇ। ਇੱਥੇ ਮੈਂ 8 ਤੋਂ 10 ਪੀਸ ਲੈ ਲਏ ਸੀਗੇ। ਤੁਸੀਂ ਚਾਹੋ ਜੋ ਵੀ ਬ੍ਰੈਡ ਤੁਸੀਂ ਖਾਣਾ ਪਸੰਦ ਕਰਦੇ, ਤੁਸੀਂ ਇੱਥੇ ਲੈ ਸਕਦੇ ਹੋ, ਬਟ ਮੈਂ ਤੁਹਾਨੂੰ ਇਹੀ ਸਲਾਹ ਦਵਾਂਗੀ, ਤੁਸੀਂ ਜਦੋਂ ਵੀ ਮਠਿਆਈ ਬਣਾਉਣੀ, ਤੁਸੀਂ ਇੱਥੇ ਮਿਲਕ ਵਾਲੀ ਬ੍ਰੈਡ ਦਾ ਹੀ ਇਸਤੇਮਾਲ ਕਰਨਾ। ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਵੇਗਾ। ਸਭ ਤੋਂ ਪਹਿਲਾਂ ਅਸੀਂ ਬ੍ਰੈਡ ਨੂੰ ਨਾ ਸਾਈਡ ਉਤਾਰ ਦੇਵਾਂਗੇ। ਅਸੀਂ ਇਸ ਮਠਿਆਈ ਵਿੱਚ ਬ੍ਰੈਡ ਦੀ ਸਾਈਡ ਦਾ ਬਿਲਕੁਲ ਇਸਤੇਮਾਲ ਨਹੀਂ ਕਰਾਂਗੇ, ਕਿਉਂਕਿ ਇਹ ਥੋੜ੍ਹੇ ਬਰਾਊਨ ਕਲਰ ਦੇ ਹੁੰਦੇ, ਫਿਰ ਸਾਡੀ ਮਠਿਆਈ ਦੇਖਣ ਨੂੰ ਵਧੀਆ ਨਹੀਂ ਲੱਗੇਗੀ। ਇੱਥੇ ਮੈਂ ਸਾਰੇ ਬ੍ਰੈਡ ਦੇ ਸਾਈਡ ਉਤਾਰ ਦਿੱਤੇ ਸੀ ਤੇ ਜੋ ਸਾਈਡ ਸੀ ਨਾ, ਇਹਦਾ ਹੀ ਬ੍ਰੈਡ ਕਰਮਸ ਬਣਾ ਕੇ ਤਿਆਰ ਕਰਾਂਗੇ। ਕਾਫੀ ਰੈਸਿਪੀ ਦੇ ਕੰਮ ਵੀ ਆਉਂਦੇ ਆ। ਹੁਣ ਅਸੀਂ ਮਿਕਸੀ ਦਾ ਜਾਰ ਲੈ ਲਿਆ ਸੀ ਤੇ ਉਹਦੇ ਵਿੱਚ ਅਸੀਂ ਬ੍ਰੈਡ ਨੂੰ ਇਸ ਤਰੀਕੇ ਰਫਲੀ ਕੱਟ ਕੇ ਪਾ ਦਿੱਤਾ ਤੇ ਇਹਨੂੰ ਅਸੀਂ ਪੀਸ ਲਵਾਂਗੇ ਇੱਥੇ। ਤੇ ਅਸੀਂ ਮਿਕਸੀ ਨੂੰ ਪਲਸ ਮੋਡ ਤੇ ਚਲਾ ਕੇ ਬ੍ਰੈਡ ਨੂੰ ਪੀਸਾਂਗੇ। ਇਸ ਤਰੀਕੇ ਨਾਲ ਅਸੀਂ ਬ੍ਰੈਡ ਨੂੰ ਇੱਥੇ ਪੀਸ ਲਿਆ ਸੀਗਾ। ਹੁਣ ਇੱਕ ਪਲੇਟ ਵਿੱਚ ਟ੍ਰਾਂਸਫਰ ਕਰ ਦੇਵਾਂਗੇ। ਹੁਣ ਇਹ ਮਠਿਆਈ ਨੂੰ ਹੋਰ ਟੇਸਟੀ ਬਣਾਉਣ ਲਈ 'ਚ ਕੁਝ ਚੀਜ਼ੇਂ ਐਡ ਕਰਾਂਗੇ। ਫਿਲਹਾਲ ਇਹਨੂੰ ਰੱਖਾਂਗੇ ਸਾਈਡ ਤੇ। ਦਹੀਂ ਕੇਸਰ ਦਾ ਦੁੱਧ ਬਣਾ ਲੈਂਦੇ ਹਾਂ। ਅੱਧੀ ਕੌਲੀ ਮੈਂ ਲੈ ਲਈ ਸੀ ਦੁੱਧ ਦੀ। ਇਹ 'ਚ ਪਾ ਦਾਂਗੇ ਕੁਝ ਕੇਸਰ ਦੇ ਧਾਗੇ। ਇਹ ਕੇਸਰ ਦਾ ਦੁੱਧ ਪਾਣਾ ਸਾਡੀ ਮਠਿਆਈ ਦਾ ਟੇਸਟ ਔਰ ਕਲਰ ਦੋਨੋਂ ਬਹੁਤ ਹੀ ਵਧੀਆ ਆਵੇਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਅੱਧੇ ਘੰਟੇ ਲਈ ਸਾਈਡ ਤੇ ਰੱਖ ਦਾਂਗੇ, ਤਾਂ ਕਿ ਕੇਸਰ ਦੇ ਧਾਗੇ ਨਾ ਆਪਣਾ ਕਲਰ ਛੱਡ ਦੇਣਗੇ ਦੁੱਧ ਦੇ ਅੰਦਰ। ਹੁਣ ਇੱਧਰ ਅੱਧੀ ਕੌਲੀ ਮੈਂ ਲੈ ਲਈ ਨਾਰੀਅਲ ਦਾ ਬੁਰਾਦਾ। ਇਹਨੂੰ ਅਸੀਂ ਬ੍ਰੈਡ ਦੇ ਉੱਪਰ ਪਾ ਦੇਵਾਂਗੇ। ਅਗਰ ਤੁਸੀਂ ਨਹੀਂ ਖਾਣਾ ਪਸੰਦ ਕਰਦੇ ਤਾਂ ਨਾਰੀਅਲ ਬੁਰਾਦਾ ਸਕਿਪ ਕਰ ਸਕਦੇ, ਅਗਰ ਪਾਓਗੇ ਤਾਂ ਟੇਸਟ ਬਹੁਤ ਵਧੀਆ ਆਏਗਾ। ਅੱਧੀ ਕੌਲੀ ਪਾ ਦਾਂਗੇ ਮਿਲਕ ਪਾਊਡਰ ਦਾ। ਮਿਲਕ ਪਾਊਡਰ ਤੁਸੀਂ ਜ਼ਰੂਰ ਪਾਣਾ, ਕਿਉਂਕਿ ਇਹ 'ਚ ਅਸੀਂ ਮਾਵਾ ਵਗੈਰਾ ਇਸਤੇਮਾਲ ਨਹੀਂ ਕਰ ਰਹੇ, ਇਸ ਲਈ ਮਿਲਕ ਪਾਊਡਰ ਤੁਸੀਂ ਜ਼ਰੂਰ ਪਾਣਾ। ਹੁਣ ਮਿਕਸੀ ਜਾਰ 'ਚ ਇੱਕ ਕੌਲੀ ਪਾ ਦਾਂਗੇ ਚੀਨੀ, ਚਾਰ ਤੋਂ ਪੰਜ ਕਾਜੂ, ਚਾਰ ਤੋਂ ਪੰਜ ਬਦਾਮ ਪਾ ਕੇ ਇਹਨੂੰ ਇੱਥੇ ਪੀਸ ਲਵਾਂਗੇ। ਇਹਦਾ ਮਹੀਨ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ ਚੀਨੀ ਦਾ। ਇੱਥੇ ਮੈਂ ਚੀਨੀ ਨੂੰ ਪੀਸ ਲਿਆ ਸੀ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਅਸੀਂ ਇਹਦਾ ਮਹੀਨ ਪਾਊਡਰ ਬਣਾ ਲਿਆ ਸੀਗਾ। ਹੁਣ ਅਸੀਂ ਚੀਨੀ ਨੂੰ ਪਾ ਦੇਵਾਂਗੇ, ਜੋ ਬ੍ਰੈਡ ਵਾਲਾ ਜੋ ਮਿਕਸਚਰ ਨੇ ਉਹਦੇ ਵਿੱਚ ਪਾ ਦਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਤੁਸੀਂ ਕਿੰਨਾ ਮਿੱਠਾ ਖਾਣਾ ਪਸੰਦ ਕਰਦੇ ਹੋ। ਇੱਕ ਚਮਚ ਮੈਂ ਪਾਤੀ ਹਰੀ ਇਲਾਚੀ ਦਾ ਪਾਊਡਰ। ਹਰੀ ਇਲਾਚੀ ਦਾ ਪਾਊਡਰ ਤੁਸੀਂ ਜ਼ਰੂਰ ਪਾਣਾ, ਇਹਨਾਂ ਟੇਸਟ ਬਹੁਤ ਵਧੀਆ ਆਏਗਾ। ਸਭ ਤੋਂ ਪਹਿਲੇ ਅਸੀਂ ਚਮਚ ਨਾਲ ਨੂੰ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਹੁਣ ਇਸ ਮਠਿਆਈ ਨੂੰ ਹੋਰ ਕਰੀਮੀ ਬਣਾਉਣ ਲਈ ਅਸੀਂ ਇਹਦੇ ਵਿੱਚ ਪਾਵਾਂਗੇ ਕਰੀਮ। ਮੈਂ 4 ਚਮਚ ਇਹ 'ਚ ਪਾ ਦਾਂਗੀ ਕਰੀਮ ਦੇ।
ਇਹ ਜੋ ਦੁੱਧ ਵਾਲੀ ਮਲਾਈ ਹੁੰਦੀ, ਦੁੱਧ ਦੇ ਉੱਪਰ ਜੋ ਆਂਦੀ, ਇਹ ਉਹ ਵਾਲੀ ਮਲਾਈ ਹੈ, ਫਰੈਸ਼ ਵਾਲੀ ਮਲਾਈ ਸੀ। ਇਹ ਮੈਂ 4 ਚਮਚ ਇਹ 'ਚ ਪਾ ਦਿੱਤੇ ਸੀਗੇ, ਕਿਉਂਕਿ ਇਹਦੇ 'ਚ ਅਸੀਂ ਘਿਓ, ਆਇਲ ਜਾਂ ਮਾਵਾ ਵਗੈਰਾ ਇਸਤੇਮਾਲ ਨਹੀਂ ਕਰ ਰਹੇ, ਇਸ ਲਈ ਇਹਨੂੰ ਬਾਈਂਡਿੰਗ ਦੇ ਲਈ ਅਸੀਂ ਮਲਾਈ ਦਾ ਇਸਤੇਮਾਲ ਕਰਾਂਗੇ। ਮਲਾਈ ਪਾ ਕੇ ਪਹਿਲੇ ਇਹਨੂੰ ਮਿਕਸ ਕਰ ਲਾਂਗੇ। ਹੁਣ ਇਹ 'ਚ ਪਾ ਦਾਂਗੇ ਕੇਸਰ ਵਾਲਾ ਦੁੱਧ। ਤੁਸੀਂ ਵੇਖ ਸਕਦੇ ਕੇਸਰ ਵਾਲੇ ਦੁੱਧ ਨੂੰ ਬਹੁਤ ਹੀ ਵਧੀਆ ਕਲਰ ਆ ਗਿਆ ਸੀਗਾ। ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਹਦੇ ਵਿੱਚ ਕੇਸਰ ਵਾਲਾ ਦੁੱਧ ਪਾਵਾਂਗੇ ਤੇ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਅਸੀਂ ਮਿਕਸ ਕਰਾਂਗੇ, ਇੱਕ ਡੋ ਦੀ ਇਹਨੂੰ ਸ਼ੇਪ ਦੇ ਦੇਵਾਂਗੇ। ਥੋੜ੍ਹਾ ਕੇਸਰ ਵਾਲਾ ਦੁੱਧ ਮੈਂ ਇਹ 'ਚ ਹੋਰ ਐਡ ਕਰਾਂਗੀ। ਅਗਰ ਤੁਹਾਨੂੰ ਲੱਗੇ ਤੁਹਾਡੇ ਕੋਲ ਡੋ ਨਹੀਂ ਬਣ ਰਿਹਾ, ਮਿਕਸ ਨਹੀਂ ਹੋ ਰਿਹਾ, ਤੁਹਾਨੂੰ ਦਿੱਕਤ ਆ ਰਹੀ, ਫਿਰ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਜਾਂ ਥੋੜ੍ਹਾ ਕੇਸਰ ਵਾਲਾ ਦੁੱਧ ਹੋਰ ਐਡ ਕਰ ਸਕਦੇ ਹੋ। ਹੁਣ ਇਹਨੂੰ ਵਧੀਆ ਜਿਹਾ ਕਲਰ ਦੇਣ ਲਈ ਮੈਂ ਇਹ 'ਚ ਥੋੜ੍ਹਾ ਜਿਹਾ ਫੂਡ ਕਲਰ ਦਾ ਇਸਤੇਮਾਲ ਕਰਾਂਗੀ। ਅਗਰ ਤੁਸੀਂ ਇਹਨੂੰ ਨਹੀਂ ਪਾਉਣਾ ਚਾਹੁੰਦੇ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਮੈਂ ਥੋੜ੍ਹਾ ਇਸ ਲਈ ਪਾਇਆ ਸੀਗਾ, ਇਹਨਾਂ ਦੇਖਣੇ 'ਚ ਮਠਿਆਈ ਸਾਡੀ ਬਹੁਤ ਹੀ ਵਧੀਆ ਲੱਗੇਗੀ। ਇੱਥੇ ਮੈਂ ਇੱਕ ਸੌਫਟ ਜਿਹਾ ਡੋ ਬਣਾ ਕੇ ਤਿਆਰ ਕਰ ਲਿਆ ਸੀ। ਇਹਨੂੰ ਹਲਕੇ ਹਲਕੇ ਹੱਥਾਂ ਨਾਲ ਅਸੀਂ ਤਾਂ ਮਸਲ ਕੇ ਤਿਆਰ ਕਰਾਂਗੇ, ਇਹਨੂੰ ਪ੍ਰੈਸ਼ਰ ਨਹੀਂ ਦੇਣਾ। ਅਗਰ ਤੁਹਾਨੂੰ ਥੋੜ੍ਹਾ ਜਿਹਾ ਲੂਜ਼ ਲੱਗੇ ਡੋ, ਤੁਸੀਂ ਇਹਦੇ ਵਿੱਚ ਨਾ ਬ੍ਰੈਡ ਨੂੰ ਲੈ ਕੇ ਉਹਨੂੰ ਪੀਸ ਕੇ ਥੋੜ੍ਹਾ ਇਹ 'ਚ ਪਾ ਸਕਦੇ ਹੋ। ਇੱਥੇ ਮੈਂ ਹੁਣ ਇਹਨੂੰ ਮਿਕਸਚਰ ਨੂੰ ਬਣਾ ਕੇ ਤਿਆਰ ਕਰ ਲਿਆ ਸੀਗਾ। ਇਸ ਤਰੀਕੇ ਅਸੀਂ ਬਣਾ ਕੇ ਚੈੱਕ ਕਰ ਲਾਂਗੇ, ਗੋਲੀ ਬਣ ਕੇ ਤਿਆਰ ਹੋ ਰਹੀ ਹੈ, ਮਤਲਬ ਕਿ ਸਾਡਾ ਡੋ ਬਣ ਕੇ ਤਿਆਰ। ਇਹਨੂੰ ਰੱਖ ਦਾਂਗੇ ਇਹਨੂੰ ਅਸੀਂ ਸਾਈਡ ਤੇ। ਹੁਣ ਇੱਧਰ ਅਸੀਂ ਲੈ ਲਵਾਂਗੇ ਡਰਾਈ ਫਰੂਟ ਜੋ ਅਸੀਂ ਕੱਟ ਕੇ ਰੱਖੇ ਸੀ। ਇਹਨੂੰ ਥੋੜ੍ਹੀ ਜਿਹੀ ਮਿਠਾਸ ਦੇਣ ਲਈ 'ਚ ਅਸੀਂ ਪਾ ਦਾਂਗੇ ਹਨੀ। ਹਨੀ ਪਾਣਾ ਕੀ ਹੋਏਗਾ, ਇਹਦੇ ਵਿੱਚ ਡਰਾਈ ਫਰੂਟ ਵਿੱਚ ਥੋੜ੍ਹੀ ਜਿਹੀ ਮਿਠਾਸ ਆ ਜਾਏਗੀ, ਜੋ ਖਾਣੇ 'ਚ ਬਹੁਤ ਹੀ ਟੇਸਟੀ ਲੱਗਣਗੇ। ਇੱਥੇ ਮੈਂ 2 ਚਮਚ ਪਾ ਦਿੱਤੇ ਸੀ ਹਨੀ ਦੇ। ਇਹਦੇ ਨਾਲ ਇੱਕ ਤੋਂ ਮਿਠਾਸ ਆਏਗੀ, ਦੂਸਰਾ ਇਹਨੂੰ ਇੱਕ ਡਰਾਈ ਫਰੂਟ ਨੂੰ ਬਾਈਂਡਿੰਗ ਮਿਲ ਜਾਏਗੀ। ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤੇ ਡਰਾਈ ਫਰੂਟ ਨੂੰ ਹਲਕੇ ਰੋਸਟ ਕਰਕੇ ਵੀ ਪਾ ਸਕਦੇ ਹੋ, ਉਹਨਾਂ ਵੀ ਟੇਸਟ ਬਹੁਤ ਵਧੀਆ ਆਏਗਾ। ਬਟ ਮੈਂ ਇੱਥੇ ਰੋਸਟ ਨਹੀਂ ਸੀ ਕੀਤੇ। ਇਸ ਤਰੀਕੇ ਸ਼ਹਿਦ ਨਾਲ ਮੈਂ ਇੱਕ ਬਾਈਂਡ ਦੇ ਦਿੱਤਾ ਸੀਗਾ। ਹੁਣ ਥੋੜ੍ਹਾ ਥੋੜ੍ਹਾ ਇਹ ਮਿਕਸਚਰ ਲਵਾਂਗੇ, ਉਹਨੂੰ ਪਹਿਲੇ ਗੋਲ ਕਰ ਲਾਂਗੇ, ਫਿਰ ਆਪਣੀ ਮਨਪਸੰਦ ਨੂੰ ਸ਼ੇਪ ਦੇ ਦਾਂਗੇ। ਮੈਂ ਇਸ ਤਰੀਕੇ ਨਾਲ ਲੰਬੇ ਵਾਲੀ ਸ਼ੇਪ ਦੇ ਰਹੀ ਹਾਂ। ਇਹਨੂੰ ਉਂਗਲ ਦੇ ਨਾਲ ਵਿੱਚ ਸਪੇਸ ਬਣਾ ਦਾਂਗੇ, ਜਗ੍ਹਾ ਬਣਾ ਦਾਂਗੇ, ਤਾਂ ਕਿ ਇਹ 'ਚ ਅਸੀਂ ਥੋੜ੍ਹੇ ਡਰਾਈ ਫਰੂਟ ਰੱਖ ਸਕੀਏ। ਹੁਣ ਉਹਨੂੰ ਹਲਕੇ ਹਲਕੇ ਹੱਥਾਂ ਨਾਲ ਫਿਰ ਅਸੀਂ ਇਹਨੂੰ ਮਿਕਸ ਇਸ ਤਰੀਕੇ ਨਾਲ ਨਾ ਰੋਲ ਬਣਾ ਦਾਂਗੇ। ਅਗਰ ਤੁਹਾਨੂੰ ਥੋੜ੍ਹੀ ਜਿਹੀ ਦਿੱਕਤ ਆ ਰਹੀ, ਤੁਸੀਂ ਥੋੜ੍ਹਾ ਜਿਹਾ ਮਿਕਸਚਰ ਲੈ ਕੇ ਹੋਰ ਉੱਪਰ ਲਗਾ ਸਕਦੇ ਹੋ। ਤੇ ਇਹਨੂੰ ਅਸੀਂ ਫਿਰ ਇੱਥੇ ਲੰਬੇ ਲੰਬੇ ਸ਼ੇਪ 'ਚ ਬਣਾ ਲਵਾਂਗੇ। ਇਸ ਤਰੀਕੇ ਦੇ ਬਣਾ ਕੇ ਮੈਂ ਲੰਬੇ ਨੂੰ ਤਿਆਰ ਕਰਾਂਗੀ। ਤੁਸੀਂ ਡਰਾਈ ਫਰੂਟ ਦੇਖੇ ਹੋਏਗੇ, ਜੋ ਅਸੀਂ ਇਹ 'ਚੋਂ ਹਨੀ ਪਾਇਆ ਸੀ, ਉਹਨਾਂ ਨੂੰ ਇੱਕ ਬਾਈਂਡਿੰਗ ਜਿਹੀ ਮਿਲ ਗਈ, ਆਰਾਮ ਨਾਲ ਇਹਦੇ ਵਿੱਚ ਡਰਾਈ ਫਰੂਟ ਰੱਖੇ ਜਾ ਰਹੇ ਸੀਗੇ। ਤੁਸੀਂ ਇਹਨੂੰ ਲੱਡੂ ਟਾਈਪ ਸ਼ੇਪ ਵੀ ਦੇ ਸਕਦੇ ਹੋ, ਟਿੱਕੀ ਟਾਈਪ ਸ਼ੇਪ ਵੀ ਦੇ ਸਕਦੇ ਹੋ, ਜੋ ਤੁਹਾਨੂੰ ਪਸੰਦ ਹੋਈ ਉਹ ਸ਼ੇਪ ਇੱਥੇ ਇਹਨੂੰ ਦੇ ਸਕਦੇ ਹੋ। ਇੱਥੇ ਫਿਰ ਦੁਬਾਰਾ ਮੈਂ ਥੋੜ੍ਹਾ ਜਿਹਾ ਮਿਕਸਚਰ ਲਿਆ ਸੀ, ਇਹਨੂੰ ਲੰਬਾ ਜਿਹਾ ਇਸ ਸ਼ੇਪ ਬਣਾ ਲਿਆ ਸੀ, ਥੋੜ੍ਹਾ ਸਪੇਸ ਦੇ ਦਿੱਤਾ ਸੀ ਉਂਗਲ ਦੇ ਨਾਲ, ਫਿਰ ਥੋੜ੍ਹਾ ਡਰਾਈ ਫਰੂਟ ਰੱਖ ਕੇ ਫਿਰ ਇਹਨੂੰ ਗੋਲ ਦੀ ਸ਼ੇਪ ਦੇ ਕੇ ਮੈਂ ਇੱਥੇ ਤਿਆਰ ਕਰ ਲਿਆ ਸੀਗਾ। ਇਹ ਮਠਿਆਈ ਦੀ ਖਾਸ ਗੱਲ ਕੀ ਹੈ, ਇਹ ਮਠਿਆਈ ਬਿਨਾਂ ਗੈਸ ਤੋਂ ਅਸੀਂ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਅਸੀਂ ਗੈਸ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕੀਤਾ, ਉਹ ਤੁਸੀਂ ਦੇਖਿਆ ਵੀ ਹੋਏਗਾ। ਇਹ ਬਹੁਤ ਹੀ ਟੇਸਟੀ ਵਾਲੀ ਮਠਿਆਈ ਬਣ ਕੇ ਤਿਆਰ ਹੁੰਦੀ। ਤੁਸੀਂ ਜਿਹਨੂੰ ਵੀ ਖਵਾਓਗੇ ਨਾ, ਉਹ ਕਹਿ ਨਹੀਂ ਸਕੇਗਾ ਕਿ ਤੁਸੀਂ ਇਹ ਬ੍ਰੈਡ ਤੋਂ ਬਣਾ ਕੇ ਤਿਆਰ ਕੀਤੀ ਹੈ। ਇੱਥੇ ਮੈਂ ਸਾਰੇ ਰੋਲ ਬਣਾ ਕੇ ਤਿਆਰ ਕਰ ਲਏ ਸੀ। ਹੁਣ ਅਸੀਂ ਇਹਨੂੰ ਚੋਕਲੇਟੀ ਸ਼ੇਪ ਦੇਣ ਲਈ ਵੀ ਅੱਗੇ ਲਵਾਂਗੇ ਡਾਰਕ ਕੰਪਾਊਂਡ ਚੋਕਲੇਟ।
ਇੱਥੇ ਮੈਂ ਇਹ ਚਾਕਲੇਟ ਲਈ ਹੈ, ਇਹਨੂੰ ਪਹਿਲੇ ਮੈਂ ਚਾਕੂ ਦੇ ਨਾਲ ਨਾ ਇਹਨੂੰ ਰਫਲੀ ਇਸ ਤਰੀਕੇ ਨਾਲ ਕੱਟ ਦੇਵਾਂਗੀ। ਫਿਰ ਇਹਨੂੰ ਅਸੀਂ ਮਾਈਕਰੋ ਦੀ ਕੌਲੀ 'ਚ ਪਾ ਕੇ ਇਹਨਾਂ ਨੂੰ ਮਾਈਕਰੋ 'ਚ ਅਸੀਂ ਮੈਲਟ ਕਰ ਲਵਾਂਗੇ ਚਾਕਲੇਟ ਨੂੰ। 30 ਸੈਕਿੰਡ ਲਈ ਮਾਈਕਰੋ 'ਚ ਉਹਨੂੰ ਮੈਲਟ ਕਰਾਂਗੀ ਸਾਰੀ ਚਾਕਲੇਟ ਨੂੰ। ਇੱਥੇ ਚਾਕਲੇਟ ਨੂੰ ਮੈਂ ਮੈਲਟ ਕਰ ਲਿਆ ਸੀ, ਤੁਸੀਂ ਦੇਖ ਸਕਦੇ ਹੋ। ਇਹਨੂੰ ਚਮਚੇ ਨਾਲ ਪਹਿਲੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਫਿਰ ਇੱਕ ਇੱਕ ਰੋਲ ਲਵਾਂਗੇ, ਉਹਨੂੰ ਚਾਕਲੇਟ 'ਚ ਅਸੀਂ ਡਿਪ ਕਰ ਲਵਾਂਗੇ ਦੋਨੋਂ ਸਾਈਡ ਤੋਂ, ਤੇ ਫੋਰਕ ਦੇ ਨਾਲ ਲੈ ਕੇ ਨਾ ਇਸ ਤਰੀਕੇ ਨਾਲ ਥੋੜ੍ਹਾ ਟੈਪ ਟੈਪ ਕਰਦੇ ਜੋ ਵੀ ਐਕਸਟਰਾ ਚਾਕਲੇਟ ਹੈ ਬਾਹਰ ਨਿਕਾਲ ਦੇਵਾਂਗੇ ਤੇ ਇਹਨੂੰ ਨਾਲ ਦੇ ਨਾਲ ਅਸੀਂ ਬਟਰ ਪੇਪਰ ਦੇ ਉੱਪਰ ਰੱਖਦੇ ਜਾਵਾਂਗੇ। ਇਹ ਬਹੁਤ ਹੀ ਈਜ਼ੀ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਮਠਿਆਈ, ਤੇ ਘਰ ਦੇ ਬੇਸਿਕ ਸਮਾਨ ਤੋਂ ਹੀ ਬਣ ਕੇ ਤਿਆਰ ਹੁੰਦੀ ਹੈ ਮਠਿਆਈ। ਖਾਣੇ 'ਚ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸੇ ਤਰੀਕੇ ਨਾਲ ਮੈਂ ਸਾਰੇ ਚਾਕਲੇਟ ਵਾਲੇ ਰੋਲਸ ਬਣਾ ਕੇ ਤਿਆਰ ਕਰ ਲਏ ਸੀ। ਹੁਣ ਅਸੀਂ ਇਹਨੂੰ 5 ਮਿੰਟ ਲਈ ਫਰੀਜ਼ਰ ਦੇ ਵਿੱਚ ਰੱਖ ਦੇਵਾਂਗੇ। ਇੱਥੇ 5 ਮਿੰਟ ਹੋ ਗਏ ਸੀ, ਮੈਂ ਇਹਨੂੰ ਨਿਕਾਲ ਕੇ ਲੈ ਆਈ ਸੀ ਤੇ ਹੁਣ ਇਸੇ ਨੂੰ ਪ੍ਰੋਪਰ ਇੱਕ ਸ਼ੇਪ ਦੇ ਦੇਵਾਂਗੇ। ਜੋ ਵੀ ਚਾਕਲੇਟ ਜੋ ਐਕਸਟਰਾ ਹੋਏਗੀ ਨਾ ਸਾਈਡ ਤੇ, ਇਸ ਤਰੀਕੇ ਅਸੀਂ ਨਾਈਫ ਦੇ ਨਾਲ ਉਹਨੂੰ ਕੱਟ ਦੇਵਾਂਗੇ ਤੇ ਇਹਨੂੰ ਪ੍ਰੋਪਰ ਹੀ ਇਸ ਤਰੀਕੇ ਨਾਲ ਸ਼ੇਪ ਦੇ ਕੇ ਇਹਨੂੰ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸ਼ੇਪ ਆਈ ਸੀ। ਇਹ ਜੋ ਸਾਈਡ ਜੋ ਐਕਸਟਰਾ ਹੋਵੇਗਾ ਨਾ ਚਾਕਲੇਟ, ਉਹਨੂੰ ਅਸੀਂ ਇਸ ਤਰੀਕੇ ਚਾਕੂ ਦੇ ਨਾਲ ਨਿਕਾਲ ਦੇਵਾਂਗੇ ਔਰ ਕੋਈ ਕਹਿ ਨਹੀਂ ਸਕਦਾ ਕਿ ਇਹ ਅਸੀਂ ਘਰ ਬਣਾਈ ਹੈ। ਹੁਣ ਇਹਨੂੰ ਅਸੀਂ ਥੋੜ੍ਹਾ ਜਿਹਾ ਡੈਕੋਰੇਟ ਕਰ ਲਵਾਂਗੇ। ਥੋੜ੍ਹੀ ਮੈਂ ਚਾਕਲੇਟ ਲਈ ਸੀ, ਇਸ ਤਰੀਕੇ ਨਾਲ ਹੀ ਚਮਚ ਦੇ ਨਾਲ ਉੱਪਰ ਲਗਾ ਦੇਵਾਂਗੇ। ਉੱਪਰ ਥੋੜ੍ਹੇ ਜੋ ਡਰਾਈ ਫਰੂਟ ਸਾਡੇ ਕੋਲ ਬਚੇ ਸੀ ਨਾ, ਉਹ ਉੱਪਰ ਅਸੀਂ ਲਗਾ ਦਾਂਗੇ, ਤਾਂ ਕਿ ਇਹ ਮਠਿਆਈ ਖਾਣੇ 'ਚ ਬਹੁਤ ਟੇਸਟੀ ਤਾਂ ਹੈ ਹੀ ਹੈ, ਦੇਖਣੇ 'ਚ ਬਹੁਤ ਹੀ ਸੋਹਣੀ ਲੱਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਇਹ ਵਧੀਆ ਬਣ ਕੇ ਤਿਆਰ ਹੋਈ ਹੈ। ਮੇਰੀ ਅੱਜ ਦੀ ਚਾਕਲੇਟ ਰੋਲ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਤੁਸੀਂ ਕਦੀ ਟਰਾਈ ਨਹੀਂ ਕੀਤਾ, ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਨਾ। ਜੇ ਕਦੀ ਟਰਾਈ ਕਰੋਗੇ, ਮੈਨੂੰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਕਿੱਦਾਂ ਦੀ ਬਣ ਕੇ ਤਿਆਰ ਹੋਈ ਸੀ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਸੀ। ਫਿਰ ਮਿਲਦੇ ਇੱਕ ਨਵੀਂ ਵੀਡੀਓ ਨਾਲ। ਹੁਣ ਮੈਨੂੰ ਦਿਓ ਇਜਾਜ਼ਤ। Take care, bye bye.